ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ Suit ਨੇ ਜਿਹੜੇ ਕਿ ਵੈਲਵਟ ਦੇ Suit ਰਹਿਣਗੇ ਜੀ। ਪ੍ਰਿੰਟਡ ਸ਼ਰਟ ਹੈ ਤੇ ਪ੍ਰਿੰਟ ਪਲੇਨ ਬਾਟਮ ਰਹੇਗੀ ਜੀ ਨਾਲ, ਤੇ ਆਫਰ ਦੇ ਵਿੱਚ ਨੇ। ਅਗਰ ਤੁਸੀਂ ਸਿੰਗਲ Suit ਲੈਂਦੇ ਹੋ ਤਾਂ 550 ਦਾ ਮਿਲੇਗਾ, ਅਗਰ ਤੁਸੀਂ ਦੋ Suit ਲੈਂਦੇ ਹੋ ਤਾਂ 1000 ਰੁਪਏ ਦੇ ਦੋ Suit ਰਹਿਣਗੇ ਜੀ। ਸਿੰਗਲ Suit ਹੈ ਜਿਹੜਾ 550 ਦਾ ਰਹੇਗਾ ਤੇ ਅਗਰ ਤੁਸੀਂ ਦੋ Suit ਬਾਏ ਕਰਦੇ ਹੋਗੇ ਤੇ 1000 ਰੁਪਏ ਦੇ ਹੋਣਗੇ ਜੀ। ਵਿਦਆਊਟ ਦੁਪੱਟਾ ਰਹਿਣਗੇ, ਵੈਲਵਟ ਦੇ Suit ਨੇ ਜੀ। ਤੇ ਨੈਕਸਟ ਇਹ ਵਾਲਾ Suit ਹੈ ਜੀ ਜਿਹੜਾ ਮਸਲੀਨ ਦਾ Suit ਰਹੇਗਾ ਤੇ ਨਾਲ ਦੁਪੱਟਾ ਹੈ ਜਿਹੜਾ ਔਰਗੈਂਜ਼ਾ ਦਾ ਰਹੇਗਾ ਜੀ। ਤੇ ਇਹ ਵਾਲਾ Suit ਹੈ ਜੀ ਜਿਹੜਾ ਜਾਰਜਟ ਦਾ Suit ਰਹੇਗਾ, ਨਾਲ ਜਾਰਜਟ ਦਾ ਹੀ ਦੁਪੱਟਾ ਰਹੇਗਾ, work same as it is ਰਹੇਗਾ। ਨੈਕਸਟ ਇਹ ਵਾਲਾ Suit ਹੈ ਜਿਹੜਾ ਕਿ ਔਰਗੈਂਜ਼ਾ ਦੀ ਸ਼ਰਟ ਤੇ ਬਾਟਮ ਉਪਾੜਾ ਸਿਲਕ ਦੀ, ਮਸਲੀਨ ਦਾ ਦੁਪੱਟਾ ਰਹੇਗਾ ਜੀ। ਤੇ ਇਹ ਵਾਲਾ Suit ਹੈ ਜੀ ਜਿਹੜਾ ਕਿ ਬਰਬਰੀ ਸ਼ਿਮਰ ਦਾ Suit ਰਹੇਗਾ, ਘੇਰੇ ਤੇ ਤੇ ਸਲੀਵਸ ਤੇ ਨੈਕ ਤੇ ਵਰਕ ਰਹੇਗਾ, ਟੈਬੀ ਦਾ ਦੁਪੱਟਾ ਰਹੇਗਾ। ਇਹ ਵਾਲੇ ਟਾਈ ਡਾਈ Suit ਹੋਣਗੇ ਜੀ। ਬਰਬਰੀ ਦੀ ਸ਼ਰਟ ਰਹੇਗੀ ਤੇ ਬਰਬਰੀ ਦਾ ਹੀ ਟਾਈ ਡਾਈ ਦੁਪੱਟਾ ਰਹੇਗਾ। ਬਾਟਮ ਹੈ ਜਿਹੜੀ ਨੈਚੁਰਲ ਕਰੇਪ ਦੀ ਪਲੇਨ ਰਹੇਗੀ ਤੇ ਸ਼ਰਟ ਤੇ ਦੁਪੱਟਾ ਹੈ ਜਿਹੜਾ ਟਾਈ ਡਾਈ ਰਹੇਗਾ ਬਰਬਰੀ ਦਾ। ਸੋ ਬਾਟਮ ਹੈ ਜਿਹੜੀ ਪਲੇਨ ਨੈਚੁਰਲ ਕਰੇਪ ਦੀ ਰਹੇਗੀ। ਕਲਰ ਸਾਰੇ ਹੀ ਅਵੇਲੇਬਲ ਨੇ, ਤੁਸੀਂ ਕੋਈ ਵੀ Suit ਹੈ ਜਿਹੜਾ ਇਹਨਾਂ ਵਿੱਚੋਂ ਆਰਡਰ ਕਰ ਸਕਦੇ ਹੋ। ਇਹ ਵਾਲੇ Suit ਨੇ ਜੀ ਜਿਹੜੇ ਔਰਗੈਂਜ਼ਾ ਦੇ Suit ਰਹਿਣਗੇ ਤੇ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਔਰਗੈਂਜ਼ਾ ਦੀ ਸ਼ਰਟ ਰਹੇਗੀ, ਬਾਟਮ ਹੈ ਜਿਹੜੀ ਨੈਚੁਰਲ ਕਰੇਪ ਦੀ ਰਹੇਗੀ। ਕਲਰ ਜਿਹੜੇ ਇਹਨਾਂ ਵਿੱਚ ਇਹ ਵਾਲੇ ਸਾਰੇ ਹੀ ਅਵੇਲੇਬਲ ਨੇ ਤੇ ਪ੍ਰਾਈਸ ਹੈ ਜਿਹੜੇ ਸਾਰੇ ਸੂਟਾਂ ਦੇ ਨਾਲ ਮੈਂਸ਼ਨ ਕੀਤੇ ਹੋਏ ਆ, ਫ੍ਰੀ ਸ਼ਿਪਿੰਗ ਰਹੇਗੀ।